ਅੱਜ ਬੁਢਲਾਡਾ ਵਿਖੇ ਕੱਚੇ ਸਫਾਈ ਸੇਵਕਾਂ ਵੱਲੋਂ ਹੜਤਾਲ ਕਰਕੇ ਈਓ ਬੁਢਲਾਡਾ ਦਫ਼ਤਰ ਦੇ ਬਾਹਰ ਧਰਨਾ ਦੇ ਕੇ ਨਾਅਰੇਬਾਜ਼ੀ ਕੀਤੀ ਅਤੇ ਮੰਗ ਕੀਤੀ ਕਿ 2021 ਦੀ ਬਣੇ ਪਾਲਿਸੀ ਨੂੰ ਲਾਗੂ ਕੀਤਾ ਜਾਵੇ। ਉਨ੍ਹਾਂ ਕਿਹਾ ਕਿ ਜਿੰਨਾ ਚਿਰ ਕੱਚੇ ਸਫਾਈ ਸੇਵਕਾਂ ਨੂੰ ਪੱਕੇ ਨਹੀਂ ਕਰਿਆ ਜਾਵੇਗਾ, ਉਨਾ ਚਿਰ ਹੜਤਾਲ ਜਾਰੀ ਰਹੇਗੀ। ਆਓ ਸੁਣਦੇ ਹਾਂ ਕੀ ਕਿਹਾ ਇਹਨਾਂ ਬੁਲਾਰਿਆਂ ਨੇ।
ਸਫਾਈ ਸੇਵਕ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਇਹ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਬਣਾ ਨਾ ਦੇਣਾ ਅਫਸਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਸਰ ਦੇਖੋ, 2021 ਚ ਸਰਕਾਰ ਨੇ ਪਾਲਿਸੀ ਲਾਗੂ ਕੀਤੀ ਸੀ ਵੀ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਸਫਾਈ ਸੇਵਕਾਂ ਨੂੰ। ਉਹ ਮਾੜੀ ਅਫਸਰਸ਼ਾਹੀ ਨੇ ਸਾਡੇ ਤੇ ਅੱਜ ਤੱਕ ਲਾਗੂ ਨਹੀਂ ਕੀਤੀ ਜੀ। ਅਸੀਂ ਜਾਂਦੇ ਹਾਂ, ਸਾਨੂੰ ਲਾਰੇ ਲਾ ਦਿੰਦੇ ਨੇ। ਫਿਰ ਸਰ ਅਸੀਂ ਧਰਨਾ ਲਾਇਆ ਜੀ। ਹੁਣ ਜੇ ਪਿਆਰ ਨਾਲ ਨਹੀਂ ਤਾਂ ਫਿਰ ਅਸੀਂ ਲੜ ਕੇ ਆਪਦਾ ਹੱਕ ਲਵਾਂਗੇ ਜੀ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬੁਢਲਾਡੇ ਦੇ ਵਿੱਚ ਇਸ ਕਮੇਟੀ ਦਾ, ਜਿਹੜੀ ਕਿ ਮਿਊਨਿਸਪਲ ਕਮੇਟੀ ਆ, ਉੱਥੋਂ ਦੇ ਈਓ ਦਾ, ਉੱਥੋਂ ਦੇ ਪ੍ਰਧਾਨ ਦਾ ਪਿੱਟ ਸਿਆਪਾ ਕਰਨ ਤਾਂ ਬੈਠੇ ਹਾਂ, ਕਿਉਂਕਿ 2021 ਦੀ ਬਣੀ ਪਾਲਿਸੀ, ਜਿਹੜੀ ਕਿ ਸਫਾਈ ਸੇਵਕਾਂ ਦੇ ਉੱਪਰ ਬਣੀ ਸੀ ਚੰਨੀ ਸਰਕਾਰ ਦੇ ਵਕਤ, ਕਿ ਸਫਾਈ ਸੇਵਕਾਂ ਨੂੰ ਕੰਟਰੈਕਟ ਬੇਸ ਤੇ ਕਰਕੇ ਉਹਨਾਂ ਦੀ ਤਨਖਾਹ ਹੈ ਜਿਹੜੀ, ਉਹਦੇ ਵਿੱਚ ਵਾਧਾ ਕੀਤਾ ਜਾਊਗਾ। ਪਰ ਇੱਥੋਂ ਦੀਆਂ ਕਮੇਟੀਆਂ ਜਿਹੜੀਆਂ ਸਾਡੇ ਬਠਿੰਡੇ ਜ਼ਿਲ੍ਹੇ ਦੀਆਂ ਲਾ ਲਓ ਜਾਂ ਮਾਨਸਾ ਦੀਆਂ, ਉਹ ਇੰਨੀਆਂ ਕੁ ਨਿਕੰਮੀਆਂ ਨੇ ਵੀ ਇਹਨਾਂ ਦਾ ਹੱਕ ਆ ਜਿਹੜਾ ਉਹ ਹਜੇ ਤੱਕ ਦੱਬ ਕੇ ਬੈਠੀਆਂ ਵੀ 2021 ਦੀ ਪਾਲਿਸੀ ਜਿਹੜੀ ਉਹਨਾਂ ਤੇ ਲਾਗੂ ਨਹੀਂ ਕੀਤੀ। ਪਿੱਛੇ ਜਿਹੇ ਅਸੀਂ ਏਡੀਸੀ ਸਾਹਿਬ ਤੋਂ ਵੀ ਆਰਡਰ ਕਰਵਾਏ ਆ, ਉਹ ਵੀ ਸਾਡੇ ਕੋਲੇ ਹੈਗੇ ਆ ਕਾਗਜ਼, ਤੇ ਏਡੀਸੀ ਸਾਹਿਬ ਨੇ ਵੀ ਆਰਡਰ ਕੀਤੇ ਇਹ 2024 ਦੇ ਵਿੱਚ, ਪਰ ਇਹਨਾਂ ਨੇ ਏਡੀਸੀ ਸਾਹਿਬ ਦੀ ਵੀ ਕੋਈ ਸੁਣਵਾਈ ਨਹੀਂ ਕੀਤੀ, ਕਿਉਂਕਿ ਕਮੇਟੀ ਦੇ ਵਿੱਚ ਜਿਹੜਾ ਨਿੱਜੀਕਰਨ, ਗੁੰਡਾਗਰਦੀ ਇਹਨਾਂ ਦੀ ਚੱਲਦੀ ਹੈ, ਉਹ ਸਾਡੇ ਸਫਾਈ ਸੇਵਕਾਂ ਤੋਂ ਇੰਨਾ ਗੰਦਾ ਕੰਮ ਕਰਵਾ ਕੇ ਤੇ ਇਹਨਾਂ ਦੇ ਉੱਤੇ ਬਣਦੇ ਕਾਨੂੰਨ ਸਰਕਾਰਾਂ ਦੇ ਜਿਹੜੇ ਲਾਗੂ ਹੋਏ ਹੋਏ ਹੈ, ਉਹ ਵੀ ਨਹੀਂ ਲਾਗੂ ਕੀਤੇ ਗਏ। ਇਸ ਕਾਰਨ ਸਾਨੂੰ ਅੱਜ ਜਿਹੜਾ ਇਸ ਈਓ ਦਾ ਤੇ ਇੱਥੋਂ ਦੀ ਮਿਊਨਿਸਪਲ ਕਮੇਟੀ ਦੀ ਜਿੰਨੀ ਵੀ ਕਮੇਟੀ ਇਹਦੇ ਜਾਂ ਈਓ ਨੇ ਜਾਂ ਇਹਨਾਂ ਦੇ ਇੰਸਪੈਕਟਰ ਨੇ, ਜੇਈ ਨੇ, ਇਹਨਾਂ ਦਾ ਪਿੱਟ ਸਿਆਪਾ ਕਰਨ ਵਾਸਤੇ ਅਸੀਂ ਅੱਜ ਬੁਢਲਾਡੇ ਦੇ ਵਿੱਚ ਬੈਠੇ ਹਾਂ। ਅਸੀਂ ਪੰਜਾਬ ਵਟਸਲਾਈ ਸੀਵਰੇਜ ਬੋਰਡ ਦਾ, ਮੈਂ ਪੰਜਾਬ ਦਾ ਪ੍ਰਧਾਨ ਗੁਰਦੇਵ ਸਿੰਘ ਨਿਹੰਗ, ਇਹਨਾਂ ਨੂੰ ਇੱਕ ਚੇਤਾਵਨੀ ਲਾ ਲਓ ਚਾਹੇ ਸਾਡੀ ਬੇਨਤੀ ਲਾ ਲਓ, ਅਸੀਂ ਬੇਨਤੀ ਕਰਦੇ ਹਾਂ ਪਹਿਲਾਂ ਤਾਂ ਵੀ ਇਹਨਾਂ ਦੇ ਕੰਮ ਨੇ ਜਿਹੜੇ ਤੁਰੰਤ ਕੀਤੇ ਜਾਣ। ਜੇ ਨਹੀਂ ਕੀਤੇ ਜਾਂਦੇ ਤਾਂ ਅਸੀਂ ਅੱਜ ਇੱਥੋਂ ਚੇਤਾਵਨੀ ਦਿੰਦੇ ਹਾਂ ਕਿ ਜਿਹੜਾ ਇਹ ਸੰਘਰਸ਼ ਹੈ, ਇਹ ਸੰਘਰਸ਼ ਨੂੰ ਹੋਰ ਵੀ ਤੇਜ਼ ਕੀਤਾ ਜਾਊਗਾ ਤੇ ਅਸੀਂ ਧੌਣ ਦੇ ਉੱਪਰ ਗੋਡਾ ਰੱਖ ਕੇ 2021 ਦੀ ਪਾਲਿਸੀ ਹੈ ਜਿਹੜੀ ਉਹ ਲਾਗੂ ਕਰਵਾਵਾਂਗੇ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕਿੰਨੇ ਸਫਾਈ ਸੇਵਕ ਨੇ ਜਿਹੜੇ ਅੱਜ ਇਸੇ ਹੜਤਾਲ ਤੇ ਬੈਠੇ ਨੇ ਬੁਢਲਾਡੇ ਦੇ, ਕਿੰਨੇ ਨੇ ਜਿਹਨਾਂ ਨੂੰ ਪੱਕਾ ਹੋਣ ਵਾਸਤੇ ਤੁਸੀਂ ਕਿਹਾ ਹੈ?
ਇੱਥੇ ਘੱਟੋ ਘੱਟ ਇਸ ਟਾਈਮ 35-40 ਬੰਦੇ ਆ, ਪਰ ਜੇ ਤੁਹਾਨੂੰ ਦੱਸ ਦਈਏ ਪੱਤਰਕਾਰ ਸਾਹਿਬ, ਹੁਣ ਤੁਸੀਂ ਸਵਾਲ ਪੁੱਛ ਹੀ ਲਏ ਆ, ਤਾਂ ਇੱਥੋਂ ਦੇ ਇੱਕ ਸਾਡੇ ਐਮਐਲਏ ਸਾਹਿਬ ਦੀ ਕੁਤਾਹੀ ਹੋਈ ਆ, ਜਿਹੜਾ ਕਿ ਉਹਦੇ ਘਰੇ ਕੰਮ ਕਰਦਾ ਬੰਦਾ, ਉਹਨੇ ਸਾਡੇ ਆਗੂਕਾਰਾਂ ਨੂੰ ਸਵੇਰੇ ਹੱਥ ਪਾਇਆ ਤੇ ਇੱਥੋਂ ਦੇ ਜਿਹੜੇ ਪੱਕੇ ਮੁਲਾਜ਼ਮ ਨੇ, ਉਹ ਸਾਡੇ ਇਸ ਸੰਘਰਸ਼ ਨੂੰ ਮਤਲਬ ਤਾਰੋਪੀੜ ਕਰ ਰਿਹਾ ਹੈ, ਇਸ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਮੈਨੂੰ ਨਹੀਂ ਪਤਾ ਉਹਨਾਂ ਦੇ ਮਨ ਦੇ ਵਿੱਚ ਕੀ ਹੈ। ਮੈਂ ਬੇਨਤੀ ਕਰਦਾ ਵੀ ਜਿੰਨੇ ਵੀ ਮਿਊਨਿਸਪਲ ਕਮੇਟੀਆਂ ਦੇ ਪੱਕੇ ਪ੍ਰਧਾਨ ਨੇ, ਸਰਦਾਰ ਕੁਲਵੰਤ ਸਿੰਘ ਸੈਣੀ ਨੂੰ ਮੈਂ ਬੇਨਤੀ ਕਰਦਾ, ਜਿਹੜੇ ਕਿ ਹੁਸ਼ਿਆਰਪੁਰ ਦੇ ਵਿੱਚੋਂ ਇਹਨਾਂ ਦਾ ਸਾਰਾ ਸੰਘਰਸ਼ ਲੜਦੇ ਆ, 2021 ਦੀ ਪਾਲਿਸੀ ਵੀ ਉਹਨਾਂ ਨੇ ਬਣਾਈ ਹੈ, ਉਹਨਾਂ ਨੂੰ ਬੇਨਤੀ ਹੈ ਵੀ ਤੁਹਾਡੇ ਜਿਹੜੇ ਪੱਕੇ ਮੁਲਾਜ਼ਮ ਜਾਂ ਤੁਹਾਡੇ ਪ੍ਰਧਾਨ ਚੁਣੇ ਹੋਏ ਆ, ਉਹ ਇਹਨਾਂ ਦੇ ਹੱਕ ਤਾਂ ਕੀ ਦਿਵਾਣੇ ਸੀ? ਜੇ ਅਸੀਂ ਇਹਨਾਂ ਦੇ ਹੱਕ ਲੈਣ ਵਾਸਤੇ ਅੱਜ ਧਰਨਾ ਲਾਇਆ ਹੈ, ਤਾਂ ਸਵੇਰੇ ਹੀ ਉਹਨਾਂ ਬੰਦਿਆਂ ਨੇ ਸਾਡੇ ਮੁਲਾਜ਼ਮਾਂ ਦੇ ਉੱਪਰ, ਸਾਡੇ ਅਹੁਦੇਦਾਰਾਂ ਦੇ ਉੱਪਰ ਜਿਹੜੀ ਆ ਉਹ ਕੁਤਾਹੀ ਕੀਤੀ ਆ, ਉਹਨਾਂ ਨਾਲ ਵਧੀਕੀ ਕੀਤੀ ਹੈ। ਅਸੀਂ ਚੇਤਾਵਨੀ ਦਿੰਦੇ ਹਾਂ ਕਿ ਅਸੀਂ ਇਸ ਚੀਜ਼ ਨੂੰ ਲੜਾਈ ਝਗੜੇ ਦੇ ਵਿੱਚ ਨਹੀਂ ਪਾਉਣਾ ਚਾਹੁੰਦੇ। ਐਮਐਲਏ ਸਾਹਿਬ ਨੂੰ ਬੇਨਤੀ ਹੈ ਵੀ ਇਹਨਾਂ ਨੂੰ ਥਾਣੇ ਦੇ ਵਿੱਚ।
ਇਹ ਧਰਨਾ ਜਿਹੜਾ ਅਸੀਂ ਲੱਗਿਆ ਜੀ, ਜਿਹੜੀ ਕਿ ਸਾਡੀ 2021 ਦੇ ਵਿੱਚ ਇੱਕ ਪਾਲਿਸੀ ਬਣੀ ਸੀਗੀ ਸਫਾਈ ਸੇਵਕਾਂ ਤੇ, ਜਿਹੜੀ ਕਿ ਸਾਡੀ ਅਫਸਰਸ਼ਾਹੀ ਇੰਨੀ ਕੁ ਮਾੜੀ ਹੈ ਥੱਲੇ ਦੀ ਵੀ ਇਹ ਗਰੀਬ ਲੋਕਾਂ ਦਾ ਕੰਮ ਕਰਨ ਲਈ ਤਿਆਰ ਹੀ ਨਹੀਂ ਹੈਗੀ। ਅਸੀਂ ਸੋਚਿਆ ਵੀ ਚਲੋ ਅੱਜ ਕਰ ਦੇਣਾ ਇਹਨਾਂ ਨੇ, ਕੱਲ੍ਹ ਕਰ ਦੇਣਾ ਹੈ। ਜਿਹੜੀਆਂ ਕਿ ਸਾਡੀਆਂ ਮਾਈਆਂ ਹੈ, ਸ਼ਹਿਰ ਦੀ ਸਫਾਈ ਕਰਦੇ ਆ, ਸਾਡੇ ਵੀਰ ਸਫਾਈ ਕਰਦੇ ਆ, ਤੇ ਜਿਹੜੀ 2000 ਦੇ ਵਿੱਚ ਬਣੀ ਪਾਲਿਸੀ ਸੀ, ਹਜੇ ਤੱਕ ਇਹ ਬੰਦਿਆਂ ਤੇ ਲਾਗੂ ਨਹੀਂ ਕੀਤੀ ਗਈ। ਤੇ ਹੁਣ ਅਸੀਂ ਧਰਨਾ ਈਓ ਸਾਹਿਬ ਦੇ ਦਿੱਤਾ ਅੱਜ ਵੀ ਸਾਡੇ ਗਰੀਬ ਲੋਕਾਂ ਦਾ ਜਲਦੀ ਕੰਮ ਕਰਕੇ ਦੇਵੇ, ਤੇ ਜੇ ਸਾਡਾ ਕੰਮ ਨਹੀਂ ਕਰਦਾ, ਅਸੀਂ ਸੰਘਰਸ਼ ਨੂੰ ਹੋਰ ਵੀ ਤੇਜ਼ ਕਰਾਂਗੇ, ਤਕੜਾ ਕਰਾਂਗੇ, ਮਜ਼ਬੂਤ ਕਰਾਂਗੇ। ਇਹਨਾਂ ਨੂੰ ਹੱਕ ਦਵਾ ਕੇ ਹੀ ਧਰਨਾ ਚੱਕਣਾ ਸੀ, ਨਹੀਂ ਇਹ ਧਰਨਾ ਦਾ ਸੰਘਰਸ਼ ਲੰਮਾ ਕੀਤਾ ਜਾਊਗਾ।
ਇਹਨਾਂ ਦਾ ਇਹਨਾਂ ਮੰਗ ਹੈਗੀ ਜਿਹੜੀ 2021 ਤੋਂ ਕੰਟਰੈਕਟ ਤੇ ਇਹਨਾਂ ਪ੍ਰੋਸੈਸ ਚੱਲ ਰਿਹਾ ਹੈਗਾ, ਪਰ ਉਹ ਹਜੇ ਫਾਈਨਲ ਸਟੇਜ ਤੇ ਨਹੀਂ ਪਹੁੰਚਿਆ ਹੈਗਾ ਤੇ ਉਹ ਸਾਡੇ ਮਸਲਾ ਧਿਆਨ 'ਚ ਆ ਤੇ ਇਹਨਾਂ ਦਾ ਹੁਣ ਅਸੀਂ ਜਿਹੜਾ ਪ੍ਰੋਸੈਸ ਕਰ ਰਹੇ ਹਾਂ, ਕਿਉਂਕਿ 2021 ਤੋਂ ਚੱਲ ਰਿਹਾ ਹੈਗਾ। ਹੁਣ ਉਹ ਫਾਈਲਾਂ ਦੁਬਾਰਾ ਉਹਨਾਂ ਦੀ ਹੋਏਗੀ, ਸਕਰੀਨਿੰਗ ਹੋਏਗੀ ਤੇ ਮੈਰਿਟ ਲਿਸਟ ਬਣਾ ਕੇ ਜਲਦੀ ਇਹਨਾਂ ਦਾ ਜਿਹੜਾ ਸਿਲੈਕਸ਼ਨ ਕਮੇਟੀ ਦੀ ਮੀਟਿੰਗ ਕਰਕੇ ਉਹਦੇ ਵਿੱਚ ਇਹਨਾਂ ਦਾ ਅਪਰੂਵ ਕਰਵਾ ਕੇ ਉਸ ਤੋਂ ਬਾਅਦ ਮੈਰਿਟ ਲਿਸਟ ਬਣਾਈ ਜਾਏਗੀ।
ਕੀ ਲੱਗਦਾ ਕਿ ਛੇਤੀ ਹੋ ਜਾਏਗਾ ਕੰਮ ਇਹਨਾਂ ਦਾ? ਲੋਕ ਜੋ ਇਹ ਜੋਬ ਵਾਸਤੇ ਕਹਿ ਰਹੇ ਨੇ, ਕਿੰਨਾ ਕੁ ਟਾਈਮ ਲੱਗ ਸਕਦਾ?
ਹਾਂਜੀ, ਜਲਦੀ ਹੋ ਜਾਏਗਾ, ਅੰਡਰ ਪ੍ਰੋਸੈਸ ਹੀ ਹੈ, ਡਾਕੂਮੈਂਟ ਵੈਰੀਫਾਈ ਕਰ ਰਹੇ ਆ ਸਾਡੇ ਜਿਹੜੇ ਹੈਗੇ ਸਟਾਫ ਮੈਂਬਰ।
ਕਿਉਂਕਿ ਸਰ, ਇਹਨਾਂ ਦੀ ਹੜਤਾਲ ਦੇ ਨਾਲ ਸ਼ਹਿਰ ਨੂੰ ਵੀ ਦਿੱਕਤ ਹੋ ਰਹੀ ਹੈ, ਕਿਉਂਕਿ ਸਫਾਈ ਕਰਨੀ ਉਹ ਦਿੱਕਤ ਹੋ ਜਾਏਗੀ ਜਦੋਂ
ਨਹੀਂ, ਹੁਣ ਦੇਖੋ, 31 ਮਾਰਚ ਕਰਕੇ ਨਾ ਸਾਡੇ ਕੁਝ ਟਾਰਗੇਟ ਹੁੰਦੇ, ਜਾਂ ਪ੍ਰਾਪਰਟੀ ਟੈਕਸ ਦੇ ਟਾਰਗੇਟ ਹੋ ਗਏ ਜਾਂ ਕੋਈ ਹੋਰ ਟੈਕਸ ਕਲੈਕਸ਼ਨ ਦੇ ਟਾਰਗੇਟ ਹੋ ਗਏ, ਉਹਨਾਂ ਨੂੰ ਸਾਡਾ ਧਿਆਨ ਸਾਰਾ ਉਸ ਪਾਸੇ ਲੱਗਿਆ ਹੋਇਆ ਹੈਗਾ। ਮੇਰੇ ਕੋਲ ਵੀ ਦੋ ਤਿੰਨ ਚਾਰਜ ਹੈਗੇ ਆ ਤੇ ਇਸ ਕਰਕੇ ਥੋੜ੍ਹਾ ਜਿਹਾ ਇਹਨਾਂ ਦਾ ਕੰਮ ਡਿਲੇ ਹੋ ਰਿਹਾ ਹੈਗਾ। ਹੁਣ 31 ਮਾਰਚ ਤੋਂ ਪਹਿਲਾਂ ਬਾਅਦ ਇਹਨਾਂ ਦਾ ਸਪੀਡ ਅਪ ਕਰਕੇ ਕੰਮ ਜਲਦੀ ਇਹਨਾਂ ਨੂੰ ਮਤਲਬ ਕੰਟਰੈਕਟ ਤੇ ਜੋ ਜੋ ਰਿਕਰੂਟਮੈਂਟ ਕਰਨੀ ਹੈਗੀ ਹੈ, ਉਹਨੂੰ ਸਿਰੇ ਚੜ੍ਹਾਇਆ ਜਾਏਗਾ। ਤੇ ਇੱਕ